ਪੰਜਾਬ ਦੇ ਮੁੱਖ ਮੰਤਰੀ CM Bhagwant Mann ਨੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਤਾਰੀਫ ਕਰਦਿਆਂ ਕਿਹਾ ਹੈ ਕਿ ਜਦੋਂ ਤੋਂ ਗਵਰਨਰ ਸਾਹਿਬ ਨੇ ਆਪਣਾ ਕੰਮ ਸਾਂਭਿਆ ਹੈ, ਉਦੋਂ ਤੋਂ ਹੀ ਉਹਨਾਂ ਦੇ ਵੱਲੋਂ ਜਿਹੜਾ ਕਿ ਚੰਗਾ ਕੰਮ ਪੰਜਾਬ ਦੇ ਲਈ ਕੀਤਾ ਜਾ ਰਿਹਾ। ਸੋ CM ਮਾਨ ਦੇ ਵੱਲੋਂ ਪੰਜਾਬ ਦੇ ਗਵਰਨਰ ਦੀਆਂ ਇਹ ਤਾਰੀਫਾਂ ਦੇ ਪੁਲ ਬੰਨੇ ਗਏ ਮੋਹਾਲੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਦੌਰਾਨ। ਦਰਅਸਲ ਤੁਹਾਨੂੰ ਦੱਸ ਦਈਏ ਕਿ CM house ਤੇ ਗਵਰਨਰ ਹਾਊਸ ਦੇ ਵਿੱਚ ਆਮ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਉਹ 36 ਦਾ ਅੰਕੜਾ ਦੇਖਣ ਨੂੰ ਮਿਲਿਆ, ਪਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਜਦੋਂ ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਵੀ ਉਹਨਾਂ ਤੋਂ ਸਵਾਲ ਪੁੱਛਿਆ ਗਿਆ, ਤਾਂ ਉਹਨਾਂ ਤੋਂ ਜਦੋਂ ਪੁੱਛਿਆ ਗਿਆ ਕਿ ਤੁਹਾਡੇ CM Punjab ਦੇ ਨਾਲ ਰਿਸ਼ਤੇ ਕਿਹੋ ਜਿਹੇ ਨੇ, ਤਾਂ ਉਹਨਾਂ ਨੇ ਹਾਸੇ ਮਜ਼ਾਕ ਦੇ ਵਿੱਚ ਕਿਹਾ ਕਿ ਜੇਕਰ ਪਿਛਲੇ ਰਾਜਪਾਲ ਦੇ ਨਾਲ CM ਦੇ ਨਾਲ 36 ਦਾ ਅੰਕੜਾ ਸੀ ਤਾਂ ਮੇਰੇ ਨਾਲ 63 ਦਾ ਅੰਕੜਾ ਹੈ। ਤਾਂ ਹੁਣ ਜਿਹੜਾ ਹੈ ਉਹ CM ਮਾਨ ਨੇ ਗਵਰਨਰ ਕਟਾਰੀਆ ਦੀ ਤਾਰੀਫ ਕੀਤੀ ਹੈ, ਕਿਹਾ ਕਿ ਜਦੋਂ ਦਾ ਇਹਨਾਂ ਨੇ ਕੰਮ ਸਾਂਭਿਆ ਹੈ, ਚੰਗੀ ਚੱਲ ਰਹੀ ਹੈ ਸਰਕਾਰ। ਗੁਲਾਬ ਚੰਦ ਕਟਾਰੀਆ ਦੇ ਕੋਲੋਂ ਜਿਹੜਾ ਕਿ ਲੰਬਾ ਕੰਮ ਕਰਨ ਦਾ ਤਜਰਬਾ ਹੈ। CM ਮਾਨ ਨੇ ਉਹਨਾਂ ਦੀ ਤਾਰੀਫ ਦੇ ਪੁਲ ਬੰਨ੍ਹਦਿਆਂ ਕਿਹਾ ਕਿ ਗਵਰਨਰ ਦੀ ਫੈਸਲਾ ਲੈਣ ਦੀ ਸਮਰੱਥਾ ਜਿਹੜੀ ਹੈ ਉਹ ਚੰਗੀ ਹੈ। ਦਰਅਸਲ ਲੰਘੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਿੰਨੇ ਵੀ ਬਿੱਲ ਪੰਜਾਬ ਸਰਕਾਰ ਦੇ ਵੱਲੋਂ ਸੋਧ ਬਿੱਲ ਪਾਸ ਕੀਤੇ ਗਏ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਬਿੱਲਾਂ ਤੇ ਜਿਹੜੀ ਹੈ ਉਹ ਗਵਰਨਰ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ। ਇਸ ਤੋਂ ਪਹਿਲਾਂ ਜਦੋਂ ਪਿਛਲੇ ਗਵਰਨਰ ਹੁੰਦੇ ਸਨ ਤਾਂ ਉਦੋਂ ਕਈ ਕਈ ਬਿੱਲ ਕਈ ਕਈ ਮਹੀਨੇ ਜਿਹੜੇ ਉਹ ਗਵਰਨਰ ਹਾਊਸ ਦੇ ਵਿੱਚ ਹੀ ਪਏ ਰਹਿੰਦੇ ਸਨ ਬਿਨਾਂ ਮਨਜ਼ੂਰੀ ਦੇ। ਸੋ ਆਖਰ CM ਮਾਨ ਨੇ ਕੀ ਕਿਹਾ, ਆਓ ਸੁਣਾਉਂਦੇ ਹਾਂ।
पंजाब राज्य के गवर्नर महामहिम श्री गुलाब चंद जी कटारिया साहब, उनके धर्मपत्नी, जब से यहाँ पंजाब में उन्होंने अपना कार्यभार संभाला है, बहुत ही अच्छे तरीके से सरकार भी चल रही है, चंडीगढ़ का प्रशासन भी चल रहा है और डिसीजन मेकिंग भी उनकी भगवान की कृपा से तजर्बा है, उनके पास एक्सपीरियंस है। मेरे लिए भी फायदा होता है कि एक एक्सपीरियंस गवर्नर है तो मंत्री रहे हैं, MP रहे हैं, MLA रहे हैं, तो मेरे लिए भी उनके तजर्बे का फायदा होता है।